ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਸੈਲੀਬ੍ਰੇਸ਼ਨ ਮਾਲ ਦੇ ਨਜ਼ਦੀਕ ਸੜਕ ਦੇ ਕਿਨਾਰੇ ਖੜੇ ਗੰਦੇ ਪਾਣੀ ਅਤੇ ਉੱਥੋਂ ਹੀ ਸੜਕ ਤੇ ਪਿਆ ਖੱਡਾ ਵਾਹਨ ਚਾਲਕਾਂ ਲਈ ਮੁਸ਼ਕਿਲਾਂ ਪੈਦਾ ਕਰ ਰਿਹਾ ਹੈ। ਇੱਥੋਂ ਲੰਘਦੇ ਰਾਹਗੀਰਾਂ ਅਤੇ ਆਸ-ਪਾਸ ਦੇ ਦੁਕਾਨਦਾਰਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸੜਕ ਦੇ ਇੰਨੇ ਹਿੱਸੇ ਤੇ ਇਹ ਪਾਣੀ ਪਿਛਲੇ ਕਈ ਮਹੀਨਿਆਂ ਤੋਂ ਇਸੇ ਤਰ੍ਹਾਂ ਹੀ ਖੜਾ ਹੈ, ਜਿਸ ਵਿੱਚ ਮੱਛਰ ਪੈਦਾ ਹੁੰਦੇ ਹਨ ਅਤੇ ਇਸ ਗੰਦੇ ਪਾਣੀ ਦੀ ਬਦਬੂ ਕਾਰਨ ਡੇਂਗੂ ਅਤੇ ਹੋਰ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਰਹਿੰਦਾ ਹੈ। ਉਹਨਾਂ ਕਿਹਾ ਕਿ ਐਸੇ ਥਾਂ ਤੇ ਸੜਕ ਵਿੱਚ ਪਿਆ ਖੱਡਾ ਜਿੱਥੇ ਵਾਹਨਾਂ ਦਾ ਨੁਕਸਾਨ ਕਰਦਾ ਹੈ, ਉੱਥੇ ਹੀ ਇਸ ਖੱਡੇ ਕਾਰਨ ਕਈ ਵਾਹਨ ਪਲਟ ਜਾਂਦੇ ਹਨ ਅਤੇ ਸਵਾਰਾਂ ਨੂੰ ਸੱਟਾਂ ਵੀ ਲੱਗ ਜਾਂਦੀਆਂ ਹਨ। ਇੱਥੇ ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਇੱਥੇ ਇੱਕ ਸਵਾਰੀਆਂ ਨਾਲ ਭਰਿਆ ਈ ਰਿਕਸ਼ਾ ਪਲਟ ਗਿਆ ਸੀ ਅਤੇ ਸਾਡੇ ਚੈਨਲ ਵੱਲੋਂ ਖਬਰ ਵੀ ਲਗਾਈ ਗਈ ਸੀ, ਪਰ ਉਸ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਜਿਸ ਕਾਰਨ ਇਹ ਹਾਦਸਾ ਫਿਰ ਵਾਪਰਿਆ। ਉਹਨਾਂ ਸੰਬੰਧਿਤ ਵਿਭਾਗ ਤੋਂ ਅਪੀਲ ਕੀਤੀ ਕਿ ਇੱਥੇ ਸੜਕ ਤੇ ਪੇਸ਼ ਆ ਰਹੀਆਂ ਇਹਨਾਂ ਮੁਸ਼ਕਿਲਾਂ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਤਾਂ ਜੋ ਰਾਹਗੀਰ ਜਾਂ ਵਾਹਨ ਚਾਲਕਾਂ ਦਾ ਕੋਈ ਨੁਕਸਾਨ ਨਾ ਹੋਵੇ।
ਸਿੰਪਲ ਆ ਜੀ, ਮੈਂ ਇੱਥੇ ਲਾਗੇ ਹੀ ਰਹਿੰਦਾ ਤੇ ਮੇਰਾ ਰੋਜ਼ ਦਾ ਹੀ ਲਾਂਘਾ ਇੱਥੋਂ, ਲਗਭਗ ਰੋਜ਼ ਦਾ ਹੀ ਲਾਂਘਾ ਤੇ ਬਹੁਤ ਹੀ ਰੋਡ ਦਾ ਬੁਰਾ ਹਾਲ ਆ ਜੀ। ਸਰਕਾਰ ਮਾਸਾ ਧਿਆਨ ਨਹੀਂ ਦਿੰਦੀ ਵੀ ਇੱਥੇ ਪਾਣੀ ਥੋੜਾ ਜਿਹਾ ਬਾਰਿਸ਼ ਹੋ ਜੇ, ਸਭ ਤੋਂ ਜ਼ਿਆਦਾ ਗੰਦਾ ਪਾਣੀ ਇੱਥੇ ਖੜਾ ਹੁੰਦਾ। ਸਾਰੇ ਸੀਵਰ ਬੰਦ ਨੇ ਇੱਥੇ, ਇੰਨਾ ਬੁਰਾ ਹਾਲ ਹੁੰਦਾ ਹੈ। ਇੱਕ ਦੋ ਵਾਰੀ ਤੇ ਇੱਥੇ ਜਿਹੜਾ ਬੈਟਰੀ ਰਿਕਸ਼ਾ ਉਹ ਵੀ ਉਲਟ ਗਿਆ।
ਬੱਚਿਆਂ ਦੇ ਸਕੂਲ
ਹਾਂ, ਨੁਕਸਾਨ ਹੁੰਦਾ, ਬੱਚਿਆਂ ਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ, ਪਰ ਕਿਸੇ ਦਾ ਪ੍ਰਸ਼ਾਸਨ ਦਾ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ ਇਹਦੇ ਵੱਲ। ਨਾ ਕੋਈ ਧਿਆਨ ਦਿੰਦਾ, ਨਾ ਕੋਈ ਵੇਖਦਾ, ਨਾ ਕੋਈ ਪਾਣੀ ਦਾ। ਇੰਨਾ ਗੰਦਾ ਪਾਣੀ ਪੈਂਦਾ, ਉਹਦੇ ਨਾਲ ਹੀ ਜਾ ਕੇ ਬਿਮਾਰੀ ਲੱਗਦੀ, ਘਰੇ ਆ ਡਾਇਰੀਆ ਹੁੰਦਾ, ਕੁਝ ਹੁੰਦਾ, ਕਿ ਕਿਸੇ ਨੂੰ ਕੋਈ ਪਰਵਾਹ ਹੀ ਨਹੀਂ ਹੈਗੀ ਇਹ ਸਰਕਾਰ ਨੂੰ ਜੀ। ਬਸ ਆਪਾਂ ਇਹੋ ਬ- ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨੂੰ ਕਰਵਾ ਦਿਓ ਕਿ ਕਿਸੇ ਦਾ ਕੋਈ ਹੋਰ ਜ਼ਿਆਦਾ ਵੱਡਾ ਹਾਦਸਾ ਨਾ ਹੋ ਜਾਏ ਕਿਸੇ।
ਭਾਈ, ਘੱਟ ਤੋਂ ਘੱਟ ਸੱਤ ਅੱਠ ਮਹੀਨੇ ਤੋਂ ਵੱਧ ਹੀ ਹੋ ਗਏ ਹੋਣੇ ਆ।
ਇਹਦਾ ਡਿੱਗਦੇ ਲੋਕੀ, ਕੀ ਨੁਕਸਾਨ?
ਮੈਂ ਨਾ ਬਹੁਤ ਜ਼ਿਆਦਾ ਡੇਂਜਰ ਹੈਗਾ ਜੇ, ਮੋਟਰਸਾਈਕਲ ਵਾਸਤੇ ਤਾਂ ਬਹੁਤ ਮਾੜਾ ਜੇ, ਜਾਨ ਵੀ ਜਾ ਸਕਦੀ ਆ, ਇੰਨਾ ਡੇਂਜਰ ਟੋਇਆ ਹੈਗਾ ਜੇ। ਤੇ ਕੋਈ ਵੇਂਹਦਾ ਨਹੀਂ ਪਿਆ, ਕੋਈ ਆਉਂਦਾ ਪਿਆ। ਸੱਤ ਅੱਠ ਮਹੀਨੇ ਤੋਂ ਇੱਦਾਂ ਹੀ ਵੇਖੀ ਜਾਂਦੇ, ਚੱਲੀ ਜਾਂਦਾ ਇਹ ਕੰਮ।
ਮੁਹਿੰਮ ਦੁਆਰਾ ਅੰਮ੍ਰਿਤਸਰ ਸਮਾਰਟ ਸਿਟੀ ਨੂੰ ਬਿਹਤਰ ਬਣਾਉਣ ਲਈ ਛੇੜੀ ਗਈ ਮੁਹਿੰਮ ਦੇ ਤਹਿਤ ਅੱਜ ਸਾਰੇ ਦਰਸ਼ਕਾਂ ਵੱਲੋਂ ਅ, ਬਟਾਲਾ ਰੋਡ ਤੇ ਪਏ ਸੜਕਾਂ ਦੇ ਵੱਡੇ ਵੱਡੇ ਟੋਏ ਵੱਲ ਧਿਆਨ ਦਵਾਇਆ ਗਿਆ ਤੇ ਅਸੀਂ ਇਸ ਟਾਈਮ ਬਟਾਲਾ ਰੋਡ ਤੇ ਪਹੁੰਚੇ ਹਾਂ। ਬਟਾਲਾ ਰੋਡ ਤੇ ਤੁਸੀਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਸਾਂਝੀਆਂ ਕਰਨ, ਜਿੱਥੇ ਵੱਡੇ ਵੱਡੇ ਟੋਏ ਪਏ ਆ। ਇੱਥੋਂ ਨਿਕਲਦੇ ਰਾਹਗੀਰ ਜਿਹੜੇ ਕਿ ਇਸ ਟੋਏ ਦੇ ਕਾਰਨ ਬਹੁਤ ਜ਼ਿਆਦਾ ਪਰੇਸ਼ਾਨ ਹੈ ਤੇ ਸਕੂਲੋਂ ਜਾਣ ਵਾਲੇ ਆਟੋ, ਟੂ ਵੀਲਰ ਤੇ ਫੋਰ ਵੀਲਰ, ਥ੍ਰੀ ਵੀਲਰ ਜੋ ਕਿ ਅਕਸਰ ਹੀ ਇਸ ਟੋਏ ਦੇ ਵਿੱਚ ਫਸ ਕੇ ਦੁਰਘਟਨਾਗ੍ਰਸਤ ਹੋ ਜਾਂਦੇ ਆ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਵੱਲ ਜਲਦ ਤੋਂ ਜਲਦ ਧਿਆਨ ਦਿੱਤਾ ਜਾਵੇ ਤੇ ਇਹ ਟੋਇਆਂ ਦੇ ਜੇ ਭਰਿਆ ਜਾਵੇ ਜਾਂ ਸੜਕ ਨੂੰ ਨਵੀਂ ਬਣਾਈ ਜਾਵੇ। ਜੇ ਸੜਕ ਨਵੀਂ ਬਣਾਉਣ ਵਾਸਤੇ ਉਹਨਾਂ ਕੋਲ ਫੰਡ ਨਹੀਂ ਹੈਗੇ ਤੇ ਇਹ ਟੋਇਆਂ ਨੂੰ ਕੋਈ ਭਰਨ ਦਾ ਕੋਈ ਪ੍ਰਬੰਧ ਕੀਤਾ ਜਾਵੇ। ਇਹ ਨਾਲ ਹੀ ਨਾਲ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਇਹ ਟੋਏ ਦੇ ਨਾਲ ਇੱਥੇ ਦੇ ਸੀਵਰੇਜ ਥੋੜਾ ਜਿਹਾ ਬਰਸਾਤ ਹੋਣ ਦੇ ਨਾਲ ਸੀਵਰੇਜ ਦਾ ਪਾਣੀ ਜਿਹੜਾ ਕਿ ਪੂਰੀ ਤਰ੍ਹਾਂ ਭਰ ਜਾਂਦਾ ਹੈ ਔਰ ਉਹ ਇਹ ਸੜਕ ਜਿਹੜੀ ਹੈ ਤਲਾਬ ਦਾ ਰੂਪ ਧਾਰਨ ਕਰ ਲੈਂਦੀ ਹੈ ਔਰ ਉਸ ਤੋਂ ਬਾਅਦ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਪ੍ਰ- ਇਹ ਸੰਬੰਧਿਤ ਵਿਭਾਗ ਨੂੰ ਇਸ ਵੱਲ ਜਲਦੀ ਤੋਂ ਜਲਦੀ ਜਿਹੜਾ ਕਿ ਧਿਆਨ ਦੇਣ ਦੀ ਲੋੜ ਹੈਗੀ ਹੈ, ਜੋ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ। Fastway khabarnama ਲਈ ਕੈਮਰਾਮੈਨ ਸੁਨੀਲ ਨਾਲ ਆਰ ਕੇ ਸੋਨੀ, ਅੰਮ੍ਰਿਤਸਰ।